ਲੰਘਦੇ ਟੱਪਦੇ ਨਾਲ ਉਹਨਾਂ ਦੇ। ਸਤਿ ਸ੍ਰੀ ਅਕਾਲ ਬਾਈ ਸਾਰੇ ਦੋਸਤਾਂ ਨੂੰ। ਅਸੀਂ ਇਸ ਵਕਤ ਖੜੇ ਆਪਣੇ ਪਿੰਡ ਕਿਲਾਨੌ ਤੇਰੇ ਨਹਿਰ ਵਾਲੇ ਰਾਹ ਤੇ, ਜਿੱਥੇ ਕਿ ਐਕਸੀਡੈਂਟ ਹੋਇਆ, ਜੀਸੀਬੀ ਡਿੱਗੀ ਹੈ ਨਾਲ ਸੜਕ ਦੇ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਡਰਾਈਵਰ ਬਚ ਗਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ। ਡਰਾਈਵਰ ਬਿਲਕੁਲ ਸਹੀ ਆ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਐਕਸੀਡੈਂਟ ਬਹੁਤ ਤਕੜਾ ਹੋਇਆ ਜਿਹੜੇ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ ਲਾਈਵ। ਤੇ ਐਕਸੀਡੈਂਟ ਕਾਹਦੇ ਕਾਰਨ ਹੋਇਆ ਆਪਾਂ ਪੁ- ਪੁੱਛਦੇ ਆ, ਨਾਲ ਸਾਡੇ Shani Brar. ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਈ ਜਿਹੜਾ ਅੱਜ ਐਕਸੀਡੈਂਟ ਹੋਇਆ, ਇਹ ਕੋਈ ਪਹਿਲਾ ਐਕਸੀਡੈਂਟ ਨਹੀਂ, ਇਹ ਸੱਤਵਾਂ ਅੱਠਵਾਂ ਐਕਸੀਡੈਂਟ ਆ ਜਿਹੜਾ ਸਾਡੇ ਦੇਖਣ 'ਚ ਆਇਆ। ਪਹਿਲਾਂ ਇੱਕ ਦੋ ਗੱਡੀਆਂ ਦੇ ਹੋਏ ਆ, ਮੋਟਰਸਾਈਕਲਾਂ ਦੇ ਹੋਏ ਆ, ਠੀਕ ਆ। ਇਹਦੇ ਬਾਰੇ ਜਦੋਂ ਕਿਸੇ ਨਾਲ ਕੋਈ ਗੱਲ ਕਰਦੇ, ਕੋਈ ਧਿਆਨ ਨਹੀਂ ਦਿੰਦਾ ਗਾ। ਇਹ ਸਾਰਾ ਤੁਸੀਂ ਦੇਖ ਸਕਦੇ ਜਿਹੜੇ ਡੈੱਗ ਬਣੇ ਆ ਸੀਵਰੇਜ ਵਾਲੇ, ਸਾਰਾ ਮੌਤ ਦਾ ਕਾਰਨ ਹੈ। ਤੋ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਇਹਦਾ ਕਾਰਨ ਹੀ ਹੈ ਜੀ ਆ ਇਹਦੇ ਵਿੱਚ ਵੱਜਿਆ ਹੋਇਆ, ਇਹਦਾ ਕਾਰਨ ਇਹ ਇਹ ਸਾਰਾ ਜੀ ਉੱਥੋਂ ਸ਼ੁਰੂ ਹੋ ਜਾਂਦਾ, ਉੱਥੇ ਗੌਰਨਾ ਸਿੱਖਾਂ ਦੇ ਘਰਾਂ ਤੋਂ ਲੈ ਕੇ ਗਾਂਹ ਤੱਕ ਜਾਂਦਾ ਇਹ ਸਾਡੇ ਵਾਲੇ ਮੋੜ ਤੱਕ।
ਇਹ ਇਹ ਤੁਹਾਨੂੰ ਲੱਗਦਾ ਵੀ ਇਹਨਾਂ ਦਾ ਕਾਰਨ ਦੇ ਕਾਰਨ ਮੇਨ ਕਾਰਨ ਹੀ ਸਾਰੇ ਉੱਥੇ ਤੱਕ ਬਣੇ ਹੋਏ
ਇਹਦਾ ਚਲੋ ਸ਼ੁਕਰ ਕਰੋ ਵੀ ਹਜੇ ਮਹਾਰਾਜ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ, ਬਚਾਅ ਹੋ ਗਿਆ।
ਆਜੋ ਹੋਰ ਵੀ ਸਥਾਨਕ ਲੋਕਾਂ ਨੂੰ ਪੁੱਛਦੇ ਜਿਹੜੇ ਮੌਕੇ ਤੇ ਮੌਜੂਦ ਸੀਗੇ ਜੀ, ਮੌਕੇ ਤੇ ਪਹੁੰਚੇ। ਭਾਈ ਤੁਸੀਂ ਮੌਕੇ ਤੇ ਸੀ ਇੱਥੇ?
ਵੇਖਿਆ ਹੀ ਮੈਂ ਸਭ ਤੋਂ ਪਹਿਲਾਂ ਤਾਂ ਆਵੇ ਆ।
ਮੌਕੇ ਤੇ ਮੌਕੇ ਤੇ ਖੜੇ ਸੀ ਜਦੋਂ ਡਿੱਗੀ ਇਹ ਜੇਸੀਬੀ?
ਸਭ ਤੋਂ ਪਹਿਲਾਂ ਆ ਸੀ ਆ, ਸਭ ਤੋਂ ਪਹਿਲਾਂ ਬਾਲਣ ਲੈ ਕੇ ਆਏ ਸੀ।
ਅਸਲ ਕਾਰ
ਅਸਲ ਕਾਰਨ ਤਾਂ ਜੀ ਇਹੀ ਆ ਜਿਹੜੀਆਂ ਆਹ ਬਣਿਆ।
ਠੀਕ ਹੈ।
ਹਾਂ, ਇਹਨਾਂ ਨੂੰ ਵੀ ਪੁੱਛ ਲਓ, ਸਿਆਣੇ ਬੰਦੇ ਖੜੇ ਵੀ ਇਹਨੂੰ ਕਾਰਨ ਮੰਨਦੇ ਤੁਸੀਂ?
ਪੰਜਾਹ ਉੱਠ ਗਿਆ।
ਦੱਸੋ ਪੂਰਾ ਕਾਰਨ ਉਹ ਕਹਿੰਦੇ ਵੀ ਇਹ
ਅੱਛਾ, ਉਸ ਤੋਂ ਉਹਦੇ ਵਿੱਚ ਵੱਜਿਆ ਜੀ।
ਉਹਦੇ ਵਿੱਚ ਵੱਜਿਆ ਯਾਰ, ਬਾਅਦ ਚ ਇੱਥੇ ਟਾਹਲੀ ਖੜੀ ਸੀ, ਟਾਹਲੀ ਚ ਵੱਜ ਕੇ
ਹੈਗਾ।
ਮੁੜ ਕੇ ਇਹਦੀ ਕੋਈ ਕੰਟਰੋਲ ਨਹੀਂ ਹੋਈ।
ਠੀਕ
ਉਹ ਯਾਰ ਇਹ ਇਹਦਾ ਇਹਦਾ ਨਾ ਕੰਮ ਹਾਈਡ੍ਰੋਲਿਕ ਹੁੰਦਾ ਹੈ।
ਹੂੰ
ਲੀਵਰ ਲੀਵਰ ਪੱਟਿਆ ਗਿਆ
ਮੌਕੇ ਤੇ ਮੌਕੇ ਤੇ ਸਰਪੰਚ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਕੋਈ ਖਾਸ ਮਤਲਬ ਮੈਂਬਰ ਸਾਹਿਬ ਨੇ ਕੋਈ ਗੱਲ ਕੀਤੀ ਸੀ, ਪਰ ਕੋਈ ਉਹਨਾਂ ਨੇ ਜ਼ਿਆਦਾ ਧਿਆਨ ਨਹੀਂ ਦਿੱਤਾ ਇਸ ਗੱਲ ਤੇ। ਆਏ ਦੋ ਮਿੰਟ ਆਪਦਾ ਮੋਟਰਸਾਈਕਲ ਤੇ ਤੇ ਵਾਪਸ ਚੱਲ ਗਏ।
ਚਲੋ ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਕਿ ਵੀ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਰਾਹਗੀਰ ਇਸ ਲਈ ਬਹੁਤ ਦੁਖੀ ਹੈ, ਕਿਉਂਕਿ ਐਕਸੀਡੈਂਟ ਦਾ ਕਾਰਨ ਬਣਦੇ ਇਹ।
ਹਾਂ, ਸਾਡੀ ਪਹਿਲਾਂ ਤੋਂ ਹੀ ਬੇਨਤੀ ਆ, ਪੰਚਾਇਤ ਕੋਈ ਹੱਲ ਨਹੀਂ ਕਰ ਰਹੀ ਜੀ ਇਹਦਾ, ਵੀ ਪੰਚਾਇਤ ਨੂੰ ਹੱਲ ਕਰਨਾ ਚਾਹੀਦਾ। ਇਹ ਸੱਤਵਾਂ ਅੱਠਵਾਂ ਐਕਸੀਡੈਂਟ ਹੈ ਜੀ ਦੇਖਣ ਚ।
ਬਹੁਤ ਉੱਚੀਆਂ ਬਣਾਤੀਆਂ ਇਹ।
ਤੇ ਹੁਣ ਤੇਰਾ ਤੁਹਾਡੇ ਆਉਂਦਾ ਕੋਈ ਹਾਈਡ੍ਰੋਲਿਕ? ਹੈਲੋ, ਉਹ ਆਇਆ ਸ਼ਹਿਰ ਆਉਂਦਾ ਕੋਈ?
ਸੱਦਿਆ ਉਹਨਾਂ ਨੇ, ਸ਼ਹਿਰੋਂ ਹੀ ਸੱਦਿਆ ਜੀ ਆਉਂਦਾ।
ਆਮ ਸੁਣੋ, ਇਹ ਕਰ ਸਿੱਧੀ ਗੱਲ, ਕੋਈ ਹੋਰ ਨੁਕਸਾਨ ਤੇ ਨਹੀਂ ਹੋਇਆ ਕੋਈ ਤੁਹਾਡਾ?
ਪੰਚਾਇਤ ਦੇ ਹੱਥ ਵਾਸਾ ਸਾਰੀ ਗੱਲ, ਪੰਚਾਇਤ ਇਹਦਾ ਹੱਲ ਕਰ ਸਕਦੀ ਹੈ।
ਇਹਨਾਂ ਦੇ ਦੁਆਰੇ ਬੰਦ ਯਾਰ, ਨਹੀਂ ਦੁਆਰੇ ਬੰਦ ਨਾਮ ਸੁਣ ਦੁਬਾਰਾ।
ਉਹ ਬਾਈ ਚਲਾ ਰਿਹਾ ਸੀ ਜਿਹੜਾ ਸਾਹਮਣੇ ਖੜਾ, ਮਾੜਾ ਜ਼ੂਮ ਕਰਕੇ ਬਾਈ ਨਾਲ ਬਾਕੀ ਗੱਲਬਾਤ ਕਰਨੀ ਤਾਂ ਪੁੱਛ ਲਓ, ਬਾਈ ਨੇ ਵੀ ਇਸੇ ਦਾ ਹੀ ਕਾਰਨ ਦੱਸਿਆ।
ਆਇਆ
ਪੁੱਛ ਲੈਨੇ ਬਾਈ ਨੂੰ, ਮੈਂ ਦੇ ਲੈਣਾ ਬਾਈ।
ਭਾਈ।
ਆਈ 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 ਤੇਰਾ ਵੇ ਆਂਦੀ ਹੈਗਾ।
ਧਿਆਨ ਨਾਲ
ਤਾਰ ਚ ਨਾ ਡਿੱਗ ਪਈ ਕਿਤੇ ਤਾਰ ਆ ਰਾਮ ਕਿਤੇ ਲਾ ਮੇਰੀ।
ਨਾਲ ਤੇਰੀਆਂ ਲਾਈਵ ਵੀਡੀਓ
ਆ ਵੀ ਆ ਵੀ ਬਾਈ ਆ ਗਿਆ।
ਉਹ ਬਾਗੀ ਦੇ ਨਾਲ ਟਾਇਰ ਲੱਗ ਗਿਆ ਗਾ, ਤਾਂ ਕਰਕੇ ਇੱਧਰ ਨੂੰ ਆਇਆ ਜਿਵੇਂ ਥੱਲੇ ਰੱਖ
ਤੇ ਬਈ ਅਸਲੀ ਕਾਰਨ ਕੀ ਬਣਿਆ ਜੀ? ਉਹ ਉਹਦਾ ਕਾਰਨ ਹੀ ਬਣਿਆ ਨਾ।
ਬਾਗੀ ਦੇ ਨਾਲ ਲੱਗ ਗਿਆ ਨਾ ਟਾਇਰ, ਤਾਂ ਕਰਕੇ ਇੱਧਰ ਨੂੰ ਮੈਂ ਬਚ ਗਿਆ।
ਤੂੰ ਆਪ ਬਚ ਗਿਆ, ਠੀਕ ਆ ਤੂੰ, ਵਾਹਿਗੁਰੂ ਦਾ ਸ਼ੁਕਰ ਆ ਬਾਈ ਆਪ ਬਚ ਗਿਆ, ਪਰ ਜੇਸੀਬੀ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਬਾਈ ਦਾ ਜਾਂ ਤਾਂ ਹੋਵੇ ਨਾ ਵੀ ਇਹ ਲੋਕਲ ਰਸਤਾ ਇੱਕ ਪਿੰਡ ਨੂੰ ਆ ਜਾਂ ਇੱਕ ਘਰ ਨੂੰ ਜਾਂਦਾ, ਅੱਗੇ ਕਈ ਪਿੰਡ ਇੱਥੋਂ ਜਾਂਦੇ ਆ ਹਨਾ। ਪਿੰਡ ਵਾਲਿਆਂ ਨੂੰ ਤਾਂ ਪਤਾ, ਸਾਰੇ ਪਿੰਡ ਵਾਸੀਆਂ ਨੂੰ ਵੀ ਇੱਥੋਂ ਸ਼ੁਰੂ ਹੋ ਜਾਂਦਾ ਇਹ ਸੀਵਰੇਜ ਵੀ ਨੁਕਸਾਨ ਤੋਂ ਬਚਾ, ਪਰ ਅਣਜਾਣ ਹੁਣੇ ਬੰਦਾ ਅਣਜਾਣ ਸੀਗਾ।
ਹਾਂ
ਆਖਰ ਡਰਾਈਵਰ ਇਹ ਚੀਜ਼ ਤਾਂ ਚਲਾਉਣੀ ਕਿਹੜਾ ਮਾੜੀ ਮੋਟੀ ਗੱਲ ਹੈ।
ਸਹੀ।
ਸੋ ਸਾਡੀ ਪੰਚਾਇਤ ਨੂੰ ਵੀ ਇਹੀ ਬੇਨਤੀ ਹੱਥ ਬੰਨ੍ਹ ਕੇ ਵੀ ਅੱਗੇ ਵੀ ਤੁਹਾਡੇ ਤੱਕ ਫਰਿਆਦ ਕੀਤੀ ਹੈ, ਜੇ ਇਹਨਾਂ ਦਾ ਕੋਈ ਹੱਲ ਹੋ ਸਕਦਾ ਤਾਂ ਜ਼ਰੂਰ ਕੀਤਾ ਜਾਵੇ।
ਰੋਡ ਜ਼ਰੂਰੀ ਚੌੜਾ ਬਣਾਉਣਾ ਚਾਹੀਦਾ,
ਹੂੰ
ਬਣੀ ਜਾਂਦੀ ਆ।
ਆਹ ਸੁਣੋ ਇਹਨਾਂ ਦੀ ਬਾਈ ਉਹਨਾਂ ਦੀ ਗੱਲ ਕੀ ਕਹਿੰਦੇ, ਇਹਨਾਂ ਦੇ ਵਿਚਾਰ ਲੈ ਲਓ।
ਨਹੀਂ, ਰੋਡ ਤਾਂ ਜ਼ਰੂਰੀ ਬਣਨੇ ਚਾਹੀਦੇ ਆ। ਸਾਡੇ ਪਿੰਡਾਂ ਦੇ ਵਿੱਚ ਬਣੀ ਜਾਂਦੇ, ਬਹੁਤ ਚੌੜੇ ਬਣੀ ਜਾਂਦੇ, ਘਰਾਂ ਦੇ ਵਿੱਚ ਬਣੀ ਜਾਂਦੇ ਆ। ਹੁਣ ਕੋਟਕਪੂਰੇ ਦੇ ਪਹਿਲੇ ਪਾਸੇ ਬਣੀ ਜਾਂਦੇ, ਸਿੰਗੀਆਂ ਦੇ ਵਿੱਚ ਵੇਖ ਲਓ, ਰੋਡ ਐਡਾ ਵੱਡਾ ਬਣਿਆ ਹੋਇਆ, ਗਲੀਆਂ ਦੇ ਵਿੱਚ ਪਾਣੀ ਇੰਨਾ ਨਾ ਆਉਂਦਾ ਤੇ ਚਾਰ ਸਵੇਰੇ ਬਣਾਏ ਹੋਏ ਆ।
ਉਹ ਤਾਂ ਅੱਗ ਲਾਉਣ ਵਾਲੇ ਆ, ਅੱਗ ਅੱਗ ਵਾਲੇ ਮਹਿਕਮਾ ਜਿਹੜਾ।
ਆਹ ਰੋਡ ਹੈ ਨਹੀਂ, ਰੋਡ ਵੱਡੇ ਬਣਾਉਣੇ ਚਾਹੀਦੇ।
ਆਪਣੇ ਮੈਂ ਕੱਟ ਕੇ।
ਆਪਾਂ ਆਪਾਂ ਸਹੀ ਗੱਲਾਂ ਦੱਸ ਦਿੰਦੇ।